ਰੱਬ ਨੇ ਜਦੋਂ ਕੁੱਤੇ ਨੂੰ ਬਣਾਇਆ ਤੇ ਕਿਹਾ ਕਿ ਤੂੰ ਧਰਤੀ ਤੇ ਜਾ ਕੇ ਆਪਣੇ ਮਾਲਕ ਦੇ ਦਰਵਾਜ਼ੇ ਦੀ ਰਾਖੀ ਕਰੇਗਾ ਤੇ ਕਿਸੇ ਵੀ ਓਪਰੀ ਚੀਜ਼ ਤੇ ਭੌਂਕੇਗਾ, ਇਸ ਚੀਜ਼ ਲਈ ਤੈਨੂੰ 20 ਸਾਲ ਦੀ ਉਮਰ ਦਿੱਤੀ। ਕੁੱਤਾ ਕਹਿੰਦਾ, ਜੀ ਇਸ ਲਈ 20 ਸਾਲ ਜ਼ਿਆਦਾ ਨੇ, ਤੁਸੀਂ 10 ਸਾਲ ਵਾਪਸ ਲੈ ਲਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਬਾਂਦਰ ਨੂੰ ਬਣਾਇਆ, ਉਹਨੂੰ ਕਿਹਾ ਤੂੰ ਟ੍ਰਿਕਸ ਕਰਿਆ ਕਰੇਗਾ, ਲੋਕਾਂ ਨੂੰ ਹਸਾਇਆ ਕਰੇਗਾ, ਇਸ ਲਈ ਤੈਨੂੰ 20 ਸਾਲ ਦਿੱਤੇ। ਬਾਂਦਰ ਕਹਿੰਦਾ, ਇਹ ਕੰਮ ਲਈ 20 ਸਾਲ ਜ਼ਿਆਦਾ ਨੇ, ਤੁਸੀਂ 10 ਵਾਪਸ ਲੈ ਲਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਗਾਂ ਨੂੰ ਬਣਾਇਆ, ਉਹਨੂੰ ਕਿਹਾ ਤੂੰ ਧਰਤੀ ਤੇ ਜਾ ਕੇ ਕਿਸਾਨ ਤੇ ਉਹਦੇ ਪਰਿਵਾਰ ਦੀ ਹੈਲਪ ਕਰੇਂਗੀ, ਲੋਕਾਂ ਦੇ ਦੁੱਧ ਦਾ ਪ੍ਰਬੰਧ ਕਰੇਂਗੀ, ਇਸ ਲਈ ਤੈਨੂੰ 60 ਸਾਲ ਦੀ ਉਮਰ ਦਿੱਤੀ। ਗਾਂ ਕਹਿੰਦੀ, ਇੰਨੀ ਮਿਹਨਤ ਦੇ ਕੰਮ ਲਈ 60 ਸਾਲ ਜ਼ਿਆਦਾ ਨੇ, ਤੁਸੀਂ 40 ਵਾਪਸ ਲੈ ਲਓ, ਮੈਨੂੰ 20 ਦੇ ਦਿਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਬੰਦੇ ਨੂੰ ਬਣਾਇਆ, ਉਹਨੂੰ ਕਿਹਾ ਤੂੰ ਧਰਤੀ ਤੇ ਜਾ ਕੇ ਮੌਜ ਕਰਨੀ ਆ, ਖਾਣਾ ਪੀਣਾ ਸੌਣਾ ਤੇ ਐਸ਼ ਕਰਨੀ ਆ ਪੂਰੀ, ਇਸ ਲਈ ਤੈਨੂੰ 20 ਸਾਲ ਦੀ ਉਮਰ ਦਿੱਤੀ। Insan ਕਹਿੰਦਾ, ਮੌਜ ਕਰਨ ਲਈ 20 ਸਾਲ ਤਾਂ ਘੱਟ ਨੇ, ਤੁਸੀਂ ਮੈਨੂੰ ਗਾਂ, ਬਾਂਦਰ ਤੇ ਕੁੱਤੇ ਦੇ ਵਾਪਸ ਕੀਤੇ ਸਾਲ ਵੀ ਦੇ ਦਿਓ। ਰੱਬ ਕਹਿੰਦਾ, ਠੀਕ ਆ। ਹੁਣ ਹੋਇਆ ਕੀ, ਦੇਖ ਲਓ, ਅਸੀਂ ਆਪਣੇ ਪਹਿਲੇ 20 ਸਾਲ ਮੌਜ ਕਰਦੇ ਆਂ, ਅਗਲੇ 40 ਸਾਲ ਅਸੀਂ ਗਾਂ ਵਾਂਗੂ ਮਿਹਨਤ ਕਰਦੇ ਆਂ, ਆਪਣੇ ਪਰਿਵਾਰ ਦੀ ਸਪੋਰਟ ਕਰਦੇ ਆਂ, ਅਗਲੇ 10 ਸਾਲ ਅਸੀਂ ਬਾਂਦਰ ਵਾਂਗੂ ਪੋਤੇ ਪੋਤੀਆਂ ਨੂੰ ਹਸਾਉਣੇ ਆ, ਉਹਨਾਂ ਨਾਲ ਟ੍ਰਿਕਸ ਕਰਦੇ ਆਂ, ਤੇ ਆਖਰੀ ਦੇ ਜਿਹੜੇ 10 ਸਾਲ ਬਚਦੇ ਨੇ ਉਹ ਅਸੀਂ ਦਰਵਾਜ਼ੇ ਦੇ ਸਾਹਮਣੇ ਬਹਿ ਕੇ ਲੋਕਾਂ ਨੂੰ ਘੂਰਦੇ ਆਂ।